ਵੀਹ ਹਜ਼ਾਰ ਕਰੋੜ ਦੇ ਕਰੀਬ ਦੀਆਂ ਜਾਇਦਾਦਾਂ ਪਿਨ ਪੁਆਇੰਟ ਕੀਤੀਆਂ, ਜਿਨ੍ਹਾਂ ਦੇ ਬਦਲੇ ਦੇ ਵਿੱਚ ਲੋਨ ਲੈਣਾ, ਕਿਉਂਕਿ ਲੈਂਡ ਪੂਲਿੰਗ ਨੀਤੀ ਦੇ ਰਾਹੀਂ ਜਿਹੜਾ ਪੈਸਾ ਇਕੱਠਾ ਕਰਨਾ ਸੀ, ਉਹਦੇ ਰਾਹੀਂ ਜਿਹੜਾ ਬੀਬੀਆਂ ਨੂੰ ਹਜ਼ਾਰ ਰੁਪਈਆ, ਗਿਆਰਾਂ ਸੌ ਰੁਪਈਆ ਦੇ ਕੇ ਅਗਲੀਆਂ ਵੋਟਾਂ ਪੱਕੀ ਕਰਨ ਦੀ ਪ੍ਰਕਿਰਿਆ ਸੀ, ਉਹ 'ਚ ਖੜੋਤ ਆ ਗਈ ਹੈ। ਹਾਲੀਆ ਸਾਡਾ ਤੀਹ ਹਜ਼ਾਰ ਕਰੋੜ ਹੈ, ਖਰਚਾ ਸਾਡਾ ਇਕਤਾਲੀ ਹਜ਼ਾਰ ਕਰੋੜ ਹੈ, ਮਤਲਬ ਦਾੜ੍ਹੀ ਨਾਲੋਂ ਮੁੱਛਾਂ ਭਾਰੀਆਂ। ਸਾਡਾ ਅੱਠ ਹਜ਼ਾਰ ਕਰੋੜ ਦੇ ਕਰੀਬ ਪੇਂਡੂ ਵਿਕਾਸ ਫੰਡ ਪਿਆ ਜੀ, ਹੋਰ ਸਮੇਂ ਸਿਰ ਨਹੀਂ ਮਿਲਦੀਆਂ ਜੀ, ਇਹ ਕੇਂਦਰ ਧੱਕਾ ਕਰਦਾ। ਅਸੀਂ ਚਿੱਠੀ ਲਿਖਤੀ ਜੀ ਅਸੀਂ ਵੀ ਰਾਜਨੀਤਿਕ ਲੜਾਈ ਕਿਉਂ ਨਹੀਂ ਲੜਦੇ, ਇਹ ਸਵਾਲ ਵੱਡਾ ਖੜਾ। ਇਹ ਸਾਰਾ ਕੁਝ bjp ਪੰਜਾਬ ਦੇ ਵਿੱਚ ਕਰਨ ਲਈ ਕਹਿੰਦੇ ਕੈਂਪ ਮੁਹਿੰਮ ਚਲਾ ਰਹੀ ਆ, ਤੇ ਉਸ ਕੈਂਪ ਮੁਹਿੰਮ ਦੇ ਮੂਹਰੇ ਅੜਿੱਕਾ ਬਣ ਕੇ ਕਹਿੰਦੇ ਜੀ ਪੰਜਾਬ ਸਰਕਾਰ ਖੜੀ ਆ। ਕਿਉਂ ਨਾ ਮੰਨ ਲਿਆ ਜਾਵੇ ਕਿ ਬਿਲਕੁਲ ਸਪਸ਼ਟ ਹੋ ਗਿਆ ਕਿ ਫਿਕਸ ਮੈਚ ਹੈ, ਕਿਉਂਕਿ ਇੱਕ ਵੀ bjp ਲੀਡਰ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ, ਕੋਈ ਐਫ ਆਈ ਆਰ ਨਹੀਂ। ਕਿ ਹੜ੍ਹਾਂ ਨਾਲ ਨਜਿੱਠਣ ਲਈ ਸਰਕਾਰ ਦੀ ਕੋਈ ਪਾਲਿਸੀ ਹੈ? ਸਰਕਾਰ ਦੀ ਕੋਈ ਨੀਤੀ ਹੈ? ਹਰ ਸਾਲ ਹੜ੍ਹ ਆਉਂਦੇ ਨੇ, ਇਸੇ ਤਰ੍ਹਾਂ ਇਹ ਦਰਿਆ ਮਾਰ ਕਰਦੇ ਨੇ। ਜੇ ਨਾਲੇ ਦਰਿਆ ਹੈ ਚੋਏ ਸਾਫ਼ ਹੋ ਗਏ, ਬੰਨ ਪੱਕੇ ਹੋ ਗਏ, ਹੈ ਨਾ, ਤੇ ਫਿਰ ਜੇ ਹੜ੍ਹ ਨਾ ਆਇਆ ਫਿਰ ਲੋਕਾਂ ਨੂੰ ਸਰਕਾਰ ਕਿਵੇਂ ਚੇਤੇ ਆਊਗੀ? ਫਿਰ ਸਾਨੂੰ ਜਾ ਕੇ ਫੋਟੋਆਂ ਖਿਚਾਉਣ ਦਾ ਕਿਵੇਂ ਮੌਕਾ ਮਿਲੂਗਾ? ਕਿਹੜਾ ਬਦਲਾਅ ਆਇਆ? ਚਿੜੀ ਦੇ ਪੰਜੇ ਜਿੰਨਾ ਪੰਜਾਬ, ਮੁੱਖ ਮੰਤਰੀ bhagwantmann ਜੀ ਤੁਹਾਡੇ ਬੋਲ, ਪੰਜਾਬ ਓਡਾ ਹੀ ਆ ਹੁਣ ਵੀ। ਫਸਲ ਬਰਬਾਦੀ ਦੇ ਮਾਮਲੇ 'ਚ ਸੈਟਲਾਈਟ ਨਹੀਂ ਚੱਲਦਾ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਸੂਬਾ ਆਰਥਿਕ ਸੰਕਟ 'ਚ ਹੈ ਤੇ ਪੰਜਾਬ ਸਰਕਾਰ ਇਸ ਆਰਥਿਕ ਸੰਕਟ ਨਾਲ ਨਜਿੱਠਣ ਦੇ ਲਈ ਇੱਕ ਬੜੀ ਵਿਸ਼ਾਲ ਰਣਨੀਤੀ ਲੈ ਕੇ ਆਈ ਹੈ। ਉਹ ਰਣਨੀਤੀ ਅਕਾਲੀ ਸਰਕਾਰ ਵਾਲੀ ਹੈ। ਸ਼੍ਰੋਮਣੀ akalidal ਦੇ ਰਾਜ ਭਾਗ ਦੇ ਸਮੇਂ ਜਿਹੜਾ ਮਾਡਲ ਅਪਣਾਇਆ ਗਿਆ, ਉਸ ਮਾਡਲ ਨੂੰ ਅੱਗੇ ਵਧਾ ਰਹੀ ਹੈ ਹੁਣ aamadmiparty ਦੀ ਸਰਕਾਰ ਕਿ ਅਸੀਂ ਪੰਜਾਬ ਦੀ ਵਿੱਤੀ ਹਾਲਤ ਸੁਧਾਰਨ ਦੇ ਲਈ ਜ਼ਮੀਨਾਂ ਕਿਉਂ ਨਾ ਵੇਚ ਦਈਏ, ਕਿਉਂ ਨਾ ਆਪਣੀਆਂ ਸਰਕਾਰੀ ਜਾਇਦਾਦਾਂ। ਪਿਛਲੇ ਦਿਨੀ ਇੱਕ ਖਬਰ ਨਿਕਲੀ ਕਿ ਵੀਹ ਹਜ਼ਾਰ ਕਰੋੜ ਦੇ ਕਰੀਬ ਦੀਆਂ ਜਾਇਦਾਦਾਂ ਪਿਨ ਪੁਆਇੰਟ ਕੀਤੀਆਂ, ਜਿਨ੍ਹਾਂ ਦੇ ਬਦਲੇ ਦੇ ਵਿੱਚ ਲੋਨ ਲੈਣਾ। ਹੁਣ ਕਹਿੰਦੇ ਕਿ ਉਹ ਸਰਕਾਰੀ ਖਾਲੀ ਜ਼ਮੀਨਾਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਜਿਨ੍ਹਾਂ ਦੇ ਰਾਹੀਂ ਫਿਰ ਇਹ ਕੰਮ ਪੂਰਾ ਕਰਨਾ ਹੈ। ਬਿਲਕੁਲ ਜੀ, ਕਹਿੰਦੇ ਅਕਾਲੀ ਮਾਡਲ ਹੈ, ਲਗਭਗ ਅਠਾਈ ਸਾਲ ਪੁਰਾਣੀ ਯੋਜਨਾ ਜਿਹਦੇ ਉੱਤੇ ਪੰਜਾਬ ਸਰਕਾਰ ਹੁਣ ਕੰਮ ਕਰਨ ਲੱਗੀ ਹੈ, ਕਿਉਂਕਿ ਲੈਂਡ ਪੂਲਿੰਗ ਨੀਤੀ ਦੇ ਰਾਹੀਂ ਜਿਹੜਾ ਪੈਸਾ ਇਕੱਠਾ ਕਰਨਾ ਸੀ, ਉਹਦੇ ਰਾਹੀਂ ਜਿਹੜਾ ਬੀਬੀਆਂ ਨੂੰ ਹਜ਼ਾਰ ਰੁਪਈਆ, ਗਿਆਰਾਂ ਸੌ ਰੁਪਈਆ ਦੇ ਕੇ ਅਗਲੀਆਂ ਵੋਟਾਂ ਪੱਕੀ ਕਰਨ ਦੀ ਪ੍ਰਕਿਰਿਆ ਸੀ, ਉਹ 'ਚ ਖੜੋਤ ਆ ਗਈ ਹੈ। ਸੋ ਹੁਣ ਕਹਿੰਦੇ ਕਿ ਅਠਾਈ ਸਾਲ ਪੁਰਾਣੀ ਯੋਜਨਾ ਅਮਲ 'ਚ ਲਿਆਉਣ ਤੇ ਵਿਚਾਰ ਕਰ ਰਹੀ ਹੈ ਸੱਤਾਧਾਰੀ ਧਿਰ, ਤੇ ਅਕਾਲੀ ਭਾਜਪਾ ਗੱਠਜੋੜ ਦੇ ਸਮੇਂ ਸਰਕਾਰ ਦੇ ਸਮੇਂ ਇਹ ਨੀਤੀ ਸਾਹਮਣੇ ਆਈ ਸੀ, ਜਦੋਂ ਇਸ ਤਰੀਕਾਕਾਰ ਨਾਲ ਕਿ ਆਪਾਂ ਕਿਵੇਂ ਜ਼ਮੀਨਾਂ ਦੇ ਉੱਤੇ ਸਰਕਾਰੀ ਜ਼ਮੀਨਾਂ ਦੇ ਆਧਾਰ ਦੇ ਉੱਤੇ ਇਸ ਨੂੰ ਪੈਸਾ ਇਕੱਤਰ ਕਰ ਸਕਦੇ ਹਾਂ। ਹੁਣ ਸਥਿਤੀ ਕੀ ਹੈ ਸੂਬੇ ਦੀ, ਇਹ ਸਭ ਤੋਂ ਪਹਿਲਾਂ ਸਮਝਣ ਦੀ ਲੋੜ ਹੈ। ਲਗਾਤਾਰ ਕਰਜ਼ੇ ਦਾ ਬੋਝ ਵੱਧ ਰਿਹਾ। ਇਹ ਹਰ ਰੋਜ਼ ਵੱਖ-ਵੱਖ ਖਬਰਾਂ ਦੇ ਮਾਧਿਅਮ ਤੱਕ ਤੁਹਾਡੇ ਤੱਕ ਅੱਪੜ ਚੁੱਕੀ ਹੈ ਗੱਲ ਕਿ ਸਵਾ ਚਾਰ ਲੱਖ ਕਰੋੜ ਤੋਂ ਉੱਪਰ ਜਾਣਾ ਹੈ ਵਿੱਤੀ ਵਰ੍ਹਾ ਜਦੋਂ ਮੁੱਕਣਾ ਹੈ, ਮਤਲਬ ਕਿ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਤੋਂ ਉੱਪਰ ਲਗਭਗ ਚਲੀ ਗਈ ਹੈ ਇੱਥੇ ਸਵਾ ਚਾਰ ਲੱਖ ਕਰੋੜ ਤੋਂ, ਤੇ ਜਦੋਂ ਤੱਕ ਇਹ ਸਰਕਾਰ ਦਾ ਕਾਰਜਕਾਲ ਮੁੱਕਣਾ, ਕਹਿੰਦੇ ਕਿ ਪੰਜ ਲੱਖ ਕਰੋੜ ਦੇ ਨੇੜੇ ਤੇੜੇ ਪੰਜਾਬ ਦੇ ਸਿਰ ਤੇ ਕਰਜ਼ੇ ਦਾ ਬੋਝ ਹੋ ਸਕਦਾ। ਹੁਣ ਉਸ ਸਥਿਤੀ ਨੂੰ ਹੋਰ ਜੇ ਤੁਸੀਂ ਸਪਸ਼ਟ ਸਮਝਣਾ ਹੋਵੇ ਕਿ ਅੱਜ ਦੀ ਤਰੀਕ ਸਥਿਤੀ ਕੀ ਹੈ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਅਪ੍ਰੈਲ ਤੋਂ ਜੁਲਾਈ ਵਾਲਾ ਜਿਹੜਾ ਪੀਰੀਅਡ ਹੈ, ਅਪ੍ਰੈਲ, ਮਈ, ਜੂਨ, ਜੁਲਾਈ, ਇਸ ਦੌਰਾਨ ਜਿਹੜਾ ਮਾਲੀਆ ਇਕੱਠਾ ਹੁੰਦਾ ਹੈ ਉਹ ਸਾਡੇ ਕੋਲ ਕਰੀਬ ਕਰੀਬ ਤੀਹ ਹਜ਼ਾਰ ਕਰੋੜ ਦੇ ਕਰੀਬ ਦਾ ਮਾਲੀਆ ਬਣਦਾ ਹੈ। ਕਹਿੰਦੇ ਜੀ ਤੀਹ ਹਜ਼ਾਰ ਕਰੋੜ ਰੁਪਏ ਦਾ ਮਾਲੀਆ ਅਪ੍ਰੈਲ ਤੋਂ ਜੁਲਾਈ ਮਹੀਨੇ ਦੇ ਦਰਮਿਆਨ ਪੰਜਾਬ ਸਰਕਾਰ ਨੇ ਕਮਾਇਆ। ਹੁਣ ਜਿਹੜਾ ਖਰਚਾ ਆਇਆ ਇਹਨਾਂ ਦਰਮਿਆਨ ਦਰਮਿਆਨ ਉਹ ਇਕਤਾਲੀ ਹਜ਼ਾਰ ਕਰੋੜ ਤੋਂ ਉੱਪਰ ਹੈ। ਮਾਲੀਆ ਸਾਡਾ ਤੀਹ ਹਜ਼ਾਰ ਕਰੋੜ ਹੈ, ਖਰਚਾ ਸਾਡਾ ਇਕਤਾਲੀ ਹਜ਼ਾਰ ਕਰੋੜ ਹੈ, ਮਤਲਬ ਦਾੜ੍ਹੀ ਨਾਲੋਂ ਮੁੱਛਾਂ ਭਾਰੀਆਂ। ਤੇ ਫਿਰ ਹੋਇਆ ਕੀ? ਤੇ ਫਿਰ ਤੁਸੀਂ ਬਾਰਾਂ ਹਜ਼ਾਰ ਕਰੋੜ ਹੋਰ ਕਰਜ਼ਾ ਚੱਕ ਲਿਆ। ਇੱਕ ਤਾਂ ਤੈਅ ਕਰਜ਼ਾ ਲਈ ਰਹੇ ਹੋ, ਫਿਰ ਬਾਰਾਂ ਹਜ਼ਾਰ ਕਰੋੜ ਬਾਰਾਂ ਹਜ਼ਾਰ ਇੱਕ ਸੌ ਇਕਾਨਵੇਂ ਕਰੋੜ ਦੇ ਕਰੀਬ ਕਰਜ਼ਾ ਹੋਰ ਚੱਕ ਲਿਆ। ਹੁਣ ਇਸ ਸਥਿਤੀ ਦੇ ਵਿੱਚ ਜਦੋਂ ਸਾਡਾ ਆਮਦਨ ਘੱਟ ਹੈ, ਖਰਚੇ ਵੱਧ ਹੈ, ਤੇ ਖੁਦ ਮੈਂ ਵਿੱਤ ਮੰਤਰੀ ਸਾਹਿਬ ਨੂੰ ਸੁਣ ਰਿਹਾ ਸੀ, ਵਿੱਤ ਮੰਤਰੀ ਹਰਪਾਲ ਚੀਮਾ ਜੀ ਕਹਿੰਦੇ ਜੀ ਸਾਡਾ ਜੀ ਐਸ ਟੀ ਸਮੇਂ ਸਿਰ ਨਹੀਂ ਦਿੰਦੇ, ਆ ਜੀ ਪੰਜਾਹ ਹਜ਼ਾਰ ਕਰੋੜ ਦੀ ਅਦਾਇਗੀ ਰੋਕ ਕੇ ਬੈਠੇ ਨੇ ਜੀ, ਸਾਡਾ ਅੱਠ ਹਜ਼ਾਰ ਕਰੋੜ ਦੇ ਕਰੀਬ ਪੇਂਡੂ ਵਿਕਾਸ ਫੰਡ ਪਿਆ ਜੀ, ਹੋਰ ਸਮੇਂ ਸਿਰ ਨਹੀਂ ਮਿਲਦੀਆਂ ਜੀ, ਇਹ ਕੇਂਦਰ ਧੱਕਾ ਕਰਦਾ, ਅਸੀਂ ਚਿੱਠੀ ਲਿਖਤੀ ਜੀ। ਵੀ ਰਾਜਨੀਤਿਕ ਲੜਾਈ ਕਿਉਂ ਨਹੀਂ ਲੜਦੇ? ਇਹ ਸਵਾਲ ਵੱਡਾ ਖੜਾ ਕਿ ਤੁਸੀਂ ਕੇਂਦਰ ਦੇ ਨਾਲ ਇਸ ਪਹਿਲੂ ਤੇ ਰਾਬਤਾ ਕਿਉਂ ਨਹੀਂ ਕਰਦੇ? ਜਾ ਕੇ ਉੱਥੇ ਕੋਈ ਬੈਠਕ, ਕੋਈ ਧਰਨਾ, ਮੁਜ਼ਾਹਰਾ, ਪ੍ਰਦਰਸ਼ਨ, ਕੋਈ ਮੀਡੀਆ 'ਚ ਗੱਲ ਉਸ ਤਰ੍ਹਾਂ ਦੀ ਕਿਉਂ ਨਹੀਂ ਕਰਦੇ ਕਿ ਇੱਥੇ ਆ ਕੇ ਬੋਲੋ ਜੀ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਕੇ ਆਪਣੇ ਚੈਨਲਾਂ ਤੇ ਚੱਲ ਗਈ ਜੀ ਤਾਂ ਠੀਕ ਹੈ। ਪਰ ਜਿਹੜੀ ਕੌੜੀ ਸੱਚਾਈ ਹੈ ਉਹ ਇਹ ਹੈ ਕਿ ਲੰਘੇ ਹਫ਼ਤੇ ਪੰਜਾਬ ਦੇ ਚੀਫ ਸੈਕਟਰੀ ਨੇ ਇੱਕ ਮੀਟਿੰਗ ਸੱਦੀ ਵੱਖੋ ਵੱਖ ਵਿਭਾਗਾਂ ਦੇ ਪ੍ਰਮੁੱਖ ਸਕੱਤਰਾਂ ਦੀ। ਇੱਕ ਤਾਂ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਵੀ ਜਿਹੜੀਆਂ ਕੇਂਦਰੀ ਯੋਜਨਾਵਾਂ ਨੇ ਸਾਡੀਆਂ, ਵੈਸੇ ਮੈਂ ਉਸ ਨੁਕਤੇ ਤੇ ਵੀ ਆਉਂਗਾ ਕੇਂਦਰੀ ਯੋਜਨਾਵਾਂ ਜਿਹਦੇ ਲਈ bjp ਕੈਂਪ ਲਾ ਰਹੀ ਆ, ਕਿ ਜਿਹੜੀਆਂ ਕੇਂਦਰੀ ਯੋਜਨਾਵਾਂ ਨੇ ਉਹਦੇ ਵਿੱਚ ਜਿਹੜਾ ਸਾਡਾ ਹਿੱਸਾ ਹੁੰਦਾ ਉਹ ਸਮੇਂ ਸਿਰ ਤੁਰੰਤ ਕਿਸੇ ਹੀਲੇ ਵਸੀਲੇ ਕਰਕੇ ਪਾਓ ਤਾਂ ਕਿ ਉਹ ਪੈਸੇ ਹੀ ਵਾਪਸ ਨਾ ਹੋ ਜਾ ਕਰਨ ਕਿਤੇ, ਇਹ ਦਿੱਕਤ ਵੀ ਹੈਗੀ ਹੈ। ਪਰ ਖਬਰ ਤਾਂ ਇਹ ਤੋਂ ਵੀ ਅੱਗੇ ਦੀ ਹੈ ਕਿ ਪੰਜਾਬ ਦੇ ਵੱਖੋ ਵੱਖ ਵਿਭਾਗਾਂ ਕੋਲ ਜੋ ਰਾਸ਼ੀ ਪਈ ਸੀ, ਉਹ ਸਾਰੀ ਫੇਰ ਵਾਪਸ ਬੁਲਾ ਲਈ ਗਈ ਹੈ। ਇੱਕ ਬਾਰੇ ਜਦੋਂ ਸਰਕਾਰ ਹੋਂਦ ਚ ਆਈ ਸੀ ਵੀਹ ਸੌ ਬਾਈ ਚ, ਉਹ ਤੋਂ ਬਾਅਦ ਵੀ ਇਹ ਪ੍ਰਕਿਰਿਆ ਹੋਈ ਸੀ। ਹੁਣ ਫੇਰ ਬੋਰਡਾਂ, ਕਾਰਪੋਰੇਸ਼ਨਾਂ ਨੂੰ, ਐ ਵਿਭਾਗਾਂ ਨੂੰ ਜੋ ਫੰਡ ਸਰਕਾਰੀ ਖਜ਼ਾਨੇ ਚੋਂ ਗਏ ਹੋਏ ਨੇ ਉਹਨਾਂ ਦੇ ਵਿਭਾਗਾਂ ਦੇ, ਉਹ ਵਾਪਸ ਵਿੱਤ ਮੰਤਰਾਲੇ ਚ ਮੰਗਾ ਲਏ ਗਏ ਨੇ, ਕਿਉਂਕਿ ਤਨਖਾਹਾਂ ਦੇਣੀਆਂ ਵੀ ਔਖੀਆਂ ਹੋ ਗਈਆਂ। ਸੋ ਇਸ ਸਥਿਤੀ ਦੇ ਵਿੱਚ ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕੇਂਦਰ ਸਾਡਾ ਜੀਐਸਟੀ ਸਮੇਂ ਸਿਰ ਨਹੀਂ ਦਿੰਦਾ, ਦੂਏ ਪਾਸੇ ਅਸੀਂ ਉਹਦੇ ਲਈ ਕੋਈ ਲੜਾਈ ਲੜਦੇ ਨਜ਼ਰ ਨਹੀਂ ਆਉਂਦੇ। ਪੇਂਡੂ ਵਿਕਾਸ ਫੰਡ ਲਗਭਗ ਦੇ ਹੀ ਨਹੀਂ ਰਹੇ ਤੇ ਅਗਲੀ ਵਾਰ ਤੋਂ ਹੌਲੀ ਹੌਲੀ ਭੋਗ ਪੈਣਾ, ਤੇ ਇਹਦਾ ਮਤਲਬ ਪੰਜਾਬ ਦੀਆਂ ਮੰਡੀਆਂ ਦਾ ਮਸਲਾ ਖੜਾ ਹੈ, ਉਹ ਵੱਡਾ ਪਹਿਲੂ ਹੈ। ਤੇ ਇੱਧਰ ਹੁਣ ਕੇਂਦਰੀ ਯੋਜਨਾਵਾਂ ਦੇ ਪੈਸੇ ਵੀ ਇਸ ਲਈ ਵਾਪਸ ਚਲੇ ਜਾਂਦੇ ਨੇ ਕਿਉਂਕਿ ਪੰਜਾਬ ਸਰਕਾਰ ਆਪਣਾ ਬਣਦਾ ਹਿੱਸਾ ਨਹੀਂ ਸਮੇਂ ਸਿਰ ਪਾ ਪਾ ਰਹੀ, ਇਸ ਲਈ ਵਿਭਾਗਾਂ ਨਾਲ ਬੈਠਕਾਂ ਕਰਕੇ ਪੁਣ ਛਾਣ ਵੀ ਕੀਤਾ ਜਾ ਰਿਹਾ। ਪਰ ਕੀ ਚੀਫ ਸੈਕਟਰੀ ਵੱਲੋਂ, ਕੀ ਪੰਜਾਬ ਸਰਕਾਰ ਵੱਲੋਂ ਇਹਨਾਂ ਬੈਠਕਾਂ ਦਾ ਉਦੇਸ਼ ਸਿਰਫ ਇੰਨਾ ਕੁ ਹੈ ਕਿ ਕੇਂਦਰੀ ਯੋਜਨਾ ਵਾਲਾ ਪੈਸਾ, ਜਾਂ ਜਿਹੜੇ ਇਹ ਹਦਾਇਤਾਂ ਬਾਹਰ ਆਈਆਂ ਨੇ ਕਿ ਬਕਾਇਦਾ ਤੌਰ ਤੇ ਕਹਿ ਦਿੱਤਾ ਗਿਆ ਕਿ ਜੋ ਵੀ ਪਿਆ ਹੈ ਭਾਈ ਤੁਹਾਡੇ ਕੋਲ ਵਿਭਾਗਾਂ ਕੋਲ, ਉਹ ਸਰਕਾਰੀ ਖਜ਼ਾਨੇ 'ਚ ਵਾਪਸ ਭੇਜੋ। ਸੋ ਕਿਤੇ ਨਾ ਕਿਤੇ ਪੰਜਾਬ ਦੀ ਵਿੱਤੀ ਹਾਲਤ, ਪੰਜਾਬ ਸਰਕਾਰ ਦੀ ਵਿੱਤੀ ਹਾਲਤ, ਸਾਡੇ ਖਜ਼ਾਨੇ ਦੀ ਜੋ ਵਿੱਤੀ ਹਾਲਤ ਹੈ, ਉਹਦੇ ਨਾਲ ਪੰਜਾਬ ਦੀ ਹਾਲਤ ਸਮਝੀ ਜਾ ਸਕਦੀ ਹੈ। ਚਾਹੇ ਅਠਾਈ ਸਾਲ ਪੁਰਾਣੀ ਯੋਜਨਾ ਲਿਆਓ, ਚਾਹੇ ਵੀਹ ਸਾਲ ਪੁਰਾਣੀ ਲਿਆਓ, ਚਾਹੇ ਨਵੀਂ ਲਿਆਓ, ਤੁਸੀਂ ਵੋਟਾਂ ਪੱਕੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਸੂਬੇ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਦੇ ਵੀ ਕਿਸੇ ਸਰਕਾਰ ਵੱਲੋਂ ਨਹੀਂ ਹੋਈ, ਜਿਹਦਾ ਨਤੀਜਾ ਪੰਜਾਬ ਦੇ ਲੋਕ ਭੋਗ ਰਹੇ ਨੇ। ਚਲੋ ਜੀ, ਗੱਲ ਕੇਂਦਰੀ ਯੋਜਨਾਵਾਂ ਦੀ ਚੱਲੀ ਆ। ਸੱਤ ਅੱਠ ਕੇਂਦਰੀ ਯੋਜਨਾਵਾਂ ਨੇ ਜਿਨ੍ਹਾਂ ਨੂੰ ਲਾਗੂ ਕਰਾਉਣ ਲਈ, ਲੋਕਾਂ ਨੂੰ ਉਸ ਸਹੂਲਤ ਤੋਂ ਜਾਣੂ ਕਰਾਉਣ ਲਈ ਜਾਂ ਉਸ ਸਹੂਲਤ ਲੈਣ ਦੇ ਹੈਂ ਹਾਣੀ ਬਣਾਉਣ ਲਈ ਫਾਰਮ ਭਰਾ ਪ੍ਰਕਿਰਿਆ, ਕੈਂਪ ਲਾ ਪ੍ਰਕਿਰਿਆ, ਘਰੋਂ ਘਰ ਜਾ ਪ੍ਰਕਿਰਿਆ, ਦਸਤਾਵੇਜ਼ ਲੈ ਪ੍ਰਕਿਰਿਆ, ਹੈ ਨਾ, ਫਾਰਮ ਭਰੋ ਜੀ, ਆਹ ਲਓ ਜੀ ਤੁਹਾਨੂੰ modi ਜੀ ਦੇ ਵੱਲੋਂ ਆਹ ਆਜੂ, ਆਹ ਮਿਲ ਜੂ, ਇਹ ਸਾਰਾ ਕੁਝ bjp ਪੰਜਾਬ ਦੇ ਵਿੱਚ ਕਰਨ ਲਈ ਕਹਿੰਦੇ ਕੈਂਪ ਮੁਹਿੰਮ ਚਲਾ ਰਹੀ ਆ। ਤੇ ਉਸ ਕੈਂਪ ਮੁਹਿੰਮ ਦੇ ਮੂਹਰੇ ਅੜਿੱਕਾ ਬਣ ਕੇ ਕਹਿੰਦੇ ਜੀ ਪੰਜਾਬ ਸਰਕਾਰ ਖੜੀ ਆ, ਤੇ ਜੀ ਇਹਦਾ ਟਕਰਾਅ ਦੇ ਵਿੱਚੋਂ ਫੜੋ ਫੜੀ ਜਾ ਰਹੀ ਆ। ਹੁਣ ਕੁਝ ਨੁਕਤੇ ਜਿਹੜੇ ਤਾਜ਼ਾ ਉੱਭਰੇ ਇਸ ਖਬਰਾਂ ਦੇ ਉੱਤੇ ਆਪਾਂ ਪਿਛਲੇ ਅਖੀਰਲੇ ਦਿਨਾਂ ਦੇ ਵਿੱਚ ਵੀ ਲਗਾਤਾਰ ਗੱਲ ਕੀਤੀ ਆ, ਪਰ ਕੁਝ ਨੁਕਤੇ ਨਵੇਂ ਉੱਭਰਦੇ ਰਹਿੰਦੇ ਨੇ ਪੜਾਅ ਦਰ ਪੜਾਅ। ਪਹਿਲਾ ਨੁਕਤਾ ਤਾਂ ਇਸ ਦੇ ਵਿੱਚ ਵੱਡਾ ਇਹ ਹੋਇਆ ਕਿ ਚਾਹੇ ਸੂਬਾਈ ਯੋਜਨਾਵਾਂ, ਚਾਹੇ ਕੇਂਦਰੀ ਯੋਜਨਾਵਾਂ, ਜੇ ਲੋਕ ਹਿੱਤੀ ਯੋਜਨਾਵਾਂ, ਸੂਬਾ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਲੋਕ ਤੱਕਾਂ ਤੱਕ ਪਹੁੰਚਦੀ ਕਰ ਦੇਵੇ। ਜੇ ਲੋਕਾਂ ਨੂੰ ਉਹ ਸਹੂਲਤਾਂ ਮਿਲਦੀਆਂ ਹੋਣ ਤਾਂ ਤੁਸੀਂ ਕਿਸੇ ਰਾਜਨੀਤਿਕ ਧਿਰ ਨੂੰ ਇਸ ਦੇ ਉੱਤੇ ਰਾਜਨੀਤੀ ਕਰਨ ਦਾ ਮੌਕਾ ਹੀ ਕਿਉਂ ਦਿਓ? ਹਾਂ, ਸਰਦਾਰ ਹਮੀਰ ਸਿੰਘ ਹੋਰਾਂ ਦਾ ਇੱਕ ਨੁਕਤਾ ਬੜਾ ਕਮਾਲ ਸੀ।
ਉਹ ਕਹਿੰਦੇ ਕਿ ਵੀ ਜੇ ਮੰਨ ਲਓ ਪੰਜਾਬ ਸਰਕਾਰ ਕੋਈ ਯੋਜਨਾਵਾਂ ਦੇ ਹਵਾਲੇ ਨਾਲ ਕੰਮ ਕਰ ਰਹੀ ਆ ਤੇ ਠੀਕ ਹੈ ਕਿ ਵੀ ਉਹ ਸਰਕਾਰ ਹੈ, ਸਰਕਾਰ ਦਾ ਕੰਮ ਹੈ ਯੋਜਨਾਵਾਂ ਨੂੰ ਅਮਲੀ ਰੂਪ ਪਹਿਨਾਉਣਾ, ਚਾਹੇ ਉਹ ਕੇਂਦਰੀ ਚਾਹੇ ਸੂਬਾਈ। ਪਰ ਕਹਿੰਦੇ ਕਿ ਜੇ ਕੋਈ ਵਿਰੋਧੀ ਧਿਰ ਹੈ, ਕੋਈ ਹੋਰ ਰਾਜਨੀਤਿਕ ਦਲ ਹੈ, ਤਾਂ ਉਸ ਨੂੰ ਸਰਕਾਰ ਦੀਆਂ ਖਾਮੀਆਂ ਗਿਣਾਉਣ ਦਾ ਅਧਿਕਾਰ ਹੈ, ਉਸ ਨੂੰ ਲੋਕਾਂ ਦੇ ਹੱਕ ਦੇ ਲਈ ਉਹ ਯੋਜਨਾਵਾਂ ਲਾਗੂ ਕਰਾਉਣ ਦੇ ਲਈ ਜ਼ੋਰ ਅਜ਼ਮਾਇਸ਼ ਕਰਨ ਦਾ ਹੱਕ ਹੈ। ਇੱਥੋਂ ਤੱਕ ਕਿ ਜਿਹੜੀਆਂ ਸਮਾਜਿਕ ਸੰਗਠਨ ਨੇ, ਚਾਹੇ ਉਹ ਕਿਸਾਨ ਯੂਨੀਅਨਾਂ ਨੇ, ਚਾਹੇ ਟ੍ਰੇਡ ਯੂਨੀਅਨਾਂ ਨੇ, ਚਾਹੇ ਮੁਲਾਜ਼ਮ ਯੂਨੀਅਨਾਂ ਨੇ, ਚਾਹੇ ਵਿਦਿਆਰਥੀ ਯੂਨੀਅਨਾਂ ਨੇ, ਉਹ ਵੀ ਤਾਂ ਇਹੀ ਸਾਹਮਣੇ ਲਿਆਉਂਦੀਆਂ ਨਾ ਕਿ ਆਹ ਯੋਜਨਾ ਜੀ ਸਰਕਾਰ ਕਿਉਂ ਨਹੀਂ ਲਾਗੂ ਕਰਦੀ, ਸਰਕਾਰ ਇਹਦੇ ਰਾਹੀਂ ਲੋਕਾਂ ਨੂੰ ਲਾਭ ਕਿਉਂ ਨਹੀਂ ਦਿੰਦੀ, ਇਹ ਸਾਡਾ ਹੱਕ ਹੈ ਜੀ, ਕਿਉਂ ਨਹੀਂ ਮਿਲਦਾ। ਸੋ ਇਹ ਕੰਮ ਰਾਜਨੀਤਿਕ ਧਿਰਾਂ ਜਿਹੜੀਆਂ ਸੱਤਾ ਤੋਂ ਬਾਹਰ ਨੇ ਉਹਨਾਂ ਦਾ ਵੀ ਹੈ। ਉਹ ਕਹਿੰਦੇ ਜੇ bjp ਇਹ ਕੰਮ ਕਰੇ ਜਾਂ ਅਕਾਲੀ ਕਾਂਗਰਸੀ ਇਹ ਕੰਮ ਕਰਨ ਕਿ ਵੀ ਆਹ ਕੇਂਦਰੀ ਯੋਜਨਾ ਇਹ ਪੰਜਾਬ ਦੇ ਹਿੱਤ 'ਚ ਹੈ, ਇਹ ਪੰਜਾਬ 'ਚ ਲਾਗੂ ਹੋ ਸਕਦੀ ਹੈ, ਪੰਜਾਬ ਦੇ ਲੋਕ ਇਹਦੇ ਲੈਣ ਦਾ ਅਧਿਕਾਰ ਰੱਖਦੇ ਨੇ ਜਾਂ ਇਹਦੇ ਲੈਣ ਦਾ ਜੋ ਕ੍ਰਾਈਟੀਰੀਆ ਉਹਨੂੰ ਪੂਰਾ ਕਰਦੇ ਨੇ, ਫਿਰ ਕਹਿੰਦੇ ਉਹਨਾਂ ਨੂੰ ਉਪਲਬਧ ਕਿਉਂ ਨਹੀਂ? ਇਹਦੇ ਲਈ ਸਰਕਾਰ ਤੇ ਦਬਾਅ ਬਣਾਉਣਾ ਉਹਨਾਂ ਦਾ ਕੰਮ ਹੋਣਾ ਚਾਹੀਦਾ। ਪਰ ਜਦੋਂ ਤੁਸੀਂ ਇਹ ਜਚਾਉਣ ਜਾਂਦੇ ਹੋ ਕਿ ਜੀ ਅਸੀਂ ਉਹ ਦਵਾ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਤੁਹਾਡੇ ਲਈ ਪੰਜਾਬ ਦੇ ਮੁੱਦੇ ਨਹੀਂ, ਤੁਹਾਡੇ ਲਈ ਸਿਰਫ ਆਪਣੀ ਪਾਰਟੀ ਦਾ ਹਿੱਤ, ਆਪਣੀ ਪਾਰਟੀ ਦੀ ਚਮਕ ਦਮਕ, ਤਾਂ ਤੁਸੀਂ ਚੋਣ ਪ੍ਰਕਿਰਿਆ 'ਚੋਂ। ਸੋ ਕੋਈ ਸ਼ੱਕ ਨਹੀਂ ਕਿ bjp ਚੋਣ ਏਜੰਡੇ ਨੂੰ ਧਿਆਨ 'ਚ ਰੱਖ ਕੇ ਵੀਹ ਸੌ ਸਤਾਈ ਦੇ ਲਈ ਇਹ ਕੈਂਪ ਪ੍ਰਕਿਰਿਆ ਚਲਾ ਰਹੀ ਹੈ। ਤੋਂ ਪਹਿਲਾਂ ਕਦੇ ਪੰਜਾਬ ਦੇ ਮੁੱਦਿਆਂ ਤੇ ਕਦੇ bjp ਉਵੇਂ ਲੜਦੀ ਨਜ਼ਰ ਨਹੀਂ ਆਈ। ਪਰ ਪੰਜਾਬ ਸਰਕਾਰ ਜਿਹੜੀ ਫੜੋ ਫੜੀ ਕਰ ਰਹੀ ਹੈ, ਉਹਦੇ ਨਾਲ ਹੁਣ ਇਹ ਕਿਉਂ ਨਾ ਮੰਨ ਲਿਆ ਜਾਵੇ ਕਿ ਬਿਲਕੁਲ ਸਪਸ਼ਟ ਹੋ ਗਿਆ ਕਿ ਫਿਕਸ ਮੈਚ ਹੈ, ਕਿਉਂਕਿ ਇੱਕ ਵੀ bjp ਲੀਡਰ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ, ਕੋਈ ਐਫ ਆਈ ਆਰ ਨਹੀਂ। ਜਾਂ ਤਾਂ ਫਿਰ ਤੁਹਾਨੂੰ ਫੜਨ ਦਾ ਅਧਿਕਾਰ ਨਹੀਂਗਾ, ਤੁਸੀਂ ਉਹਨਾਂ ਨੂੰ ਗਲਤ ਤੰਗ ਕਰ ਰਹੇ ਹੋ, ਜਾਂ ਤੁਸੀਂ ਲੋਕਾਂ ਦੇ ਮਨਾਂ 'ਚ ਉਹਨਾਂ ਦੇ ਪ੍ਰਤੀ ਸਿੰਪਥੀ ਪੈਦਾ ਕਰ ਰਹੇ ਹੋ। ਬਈ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ bjp ਪ੍ਰਤੀ ਇੱਕ ਰੋਸ ਹੈ ਕਿ ਉਹ ਕੇਂਦਰੀਕਰਨ ਕਰ ਰਹੀ ਆ, ਉਹ ਕਾਰਪੋਰੇਟ ਘਰਾਣਿਆਂ ਨੂੰ ਬੜਾਵਾ ਦੇ ਰਹੀ ਆ, ਉਹ ਕੇਂਦਰ ਦੇ ਵਿੱਚ ਆਪਣਾ ਦਬਦਬਾ ਦੇ ਰਾਹੀਂ ਸੂਬਿਆਂ ਨੂੰ ਕੰਟਰੋਲ ਕਰਨਾ ਚਾਹੁੰਦੀ ਆ, ਉਹ ਕਿਸਾਨਾਂ ਦੇ ਲੋਕਾਂ ਦੇ ਉਹਨਾਂ ਦੀ ਜ਼ਮੀਨਾਂ ਖੋਹਣਾ ਚਾਹੁੰਦੀ ਆ। ਸੋ ਇਹ ਕਿੰਨੇ ਹੀ ਸਵਾਲ ਖੜੇ ਨੇ, ਖਾਸ ਕਰ ਕੇਂਦਰੀਕਰਨ ਨੂੰ ਲੈ ਕੇ, ਭਾਸ਼ਾ ਨੂੰ ਲੈ ਕੇ, ਹੈ ਨਾ, ਇੱਕ ਤਰ੍ਹਾਂ ਦੇ ਦੇਸ਼ ਨੂੰ ਇੱਕੋ ਰੰਗ 'ਚ ਰੰਗਣ ਦੀ ਪ੍ਰਕਿਰਿਆ ਨੂੰ ਲੈ ਕੇ। ਉਹ ਜਿਹੜਾ ਲੋਕਾਂ ਦੇ ਮਨਾਂ 'ਚ ਖਦਸ਼ੇ ਤੇ ਰੋਸੇ ਪਏ ਨੇ, ਉਹਨੂੰ ਦੂਰ ਕੌਣ ਕਰ ਸਕਦਾ? ਉਹਨੂੰ ਦੂਰ ਕਰ ਸਕਦੀ ਹੈ ਕੇਂਦਰ ਦੀ ਸਰਕਾਰ ਕਿ ਆਪਣੀਆਂ ਸਰਕਾਰੀ ਯੋਜਨਾਵਾਂ, ਆਪਣੇ ਸਰਕਾਰੀ ਫੈਸਲੇ ਪੰਜਾਬ ਦੇ ਵਿੱਚ ਪੰਜਾਬ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਲਾਗੂ ਕਰੇ, ਪੰਜਾਬ ਦੇ ਸੱਭਿਆਚਾਰ, ਪੰਜਾਬ ਦੇ ਬਣਤਰ ਦੇ ਹਿਸਾਬ ਨਾਲ ਤੈਅ ਕਰੇ। ਤੇ ਜੇਕਰ ਉਹ ਅਜਿਹਾ ਕੰਮ ਕਰਦੀ ਆ ਤਾਂ ਉਹ ਕੰਮ ਦੇ ਆਧਾਰ ਦੇ ਉੱਤੇ ਲੋਕਾਂ ਦੇ ਮਨਾਂ 'ਚ ਆਪਣੇ ਆਪ ਨੂੰ ਦੇ ਪ੍ਰਤੀ ਜੇ ਖਦਸ਼ੇ ਨੇ ਉਹ ਖਤਮ ਹੋ ਜਾਣਗੇ।
ਪਰ ਇਹ ਕੰਮ ਤਾਂ ਆਮ ਆਦਮੀ ਪਾਰਟੀ ਕਰ ਰਹੀ ਹੈ ਕਿ ਉਹਨਾਂ ਦੇ ਪ੍ਰਤੀ ਰੋਸੇ ਨੂੰ ਘਟਾਉਣ ਦਾ ਕੰਮ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹ ਵੀ ਉਹਨਾਂ ਦੇ ਉੱਤੇ ਪੁਲਸੀਆ ਕਾਰਵਾਈ ਕਰਕੇ। ਮਤਲਬ ਇਹਦਾ ਮਤਲਬ ਏਜੰਡਾ ਕੋਈ ਲਾਗੂ ਨਹੀਂ ਹੋਣਾ, ਲੋਕਾਂ ਨੂੰ ਕੁਝ ਪੱਲੇ ਕੁਝ ਨਹੀਂ ਪੈਣਾ, ਸਰਕਾਰ ਦਾ ਰਵੱਈਆ ਪੰਜਾਬ ਪ੍ਰਤੀ ਕੇਂਦਰ ਦਾ ਨਹੀਂ ਬਦਲਣਾ, ਪਰ ਤੁਸੀਂ ਉਹਨਾਂ ਦੇ ਲੀਡਰਾਂ ਦੇ ਉੱਤੇ ਪੁਲਸੀਆ ਕਾਰਵਾਈ ਕਰਕੇ ਲੋਕਾਂ ਦੇ ਮਨਾਂ ਚੋਂ ਹੈ ਉਹਨਾਂ ਦੇ ਪ੍ਰਤੀ ਜੋ ਰੋਸਾ ਉਹਨੂੰ ਕੱਢ ਕੇ ਤਰਸ ਬਣਾ ਦਿਓ। ਸੋ ਜਨਾਬ, ਫਿਰ ਇਹਨੂੰ ਫਿਕਸ ਮੈਚ ਨਾ ਕਹੀਏ ਤਾਂ ਹੋਰ ਨਾ ਕੀ ਕਹੀਏ? ਸੋ ਇੱਕ ਤਰੀਕਾਕਾਰ ਇਹ ਵੱਡਾ ਚਰਚਾ ਚ ਆ ਰਿਹਾ। ਇਸ ਦੇ ਨਾਲ ਹੀ ਇਹ ਸਵਾਲ ਹੋਰ ਪੁਖਤਾ ਤਦ ਹੁੰਦਾ ਹੈ ਜਦੋਂ ਇਹ ਸਵਾਲ ਆਉਂਦਾ ਕਿ ਮੈਂ ਜਾਖੜ ਚੱਕ ਲਿਆ ਜੀ, ਜਿਆਣੀ ਚੱਕ ਲਿਆ ਜੀ, ਹੈਂ ਉਹਨਾਂ ਦਾ ਜੀ ਆਹ ਲੀਡਰ ਚੱਕ ਲਿਆ ਜੀ, ਉਹਨਾਂ ਦੇ ਵਰਕਰ ਚੱਕ ਲਏ ਜੀ, ਜ਼ਿਲ੍ਹਾ ਪ੍ਰਧਾਨ ਚੱਕ ਲਏ ਜੀ, ਕੈਂਪ ਨਹੀਂ ਲੱਗਣ ਦੇਣਾ ਜੀ, ਡਾਟਾ ਚੋਰੀ। ਬਈ ਜੇ ਡਾਟਾ ਚੋਰੀ ਕਾਨੂੰਨੀ ਗੁਨਾਹ ਏ ਤੇ ਉਹ bjp ਕਰ ਰਹੀ ਆ, ਤੇ ਤੁਹਾਡੇ ਥਾਣੇ ਕਚਹਿਰੀਆਂ 'ਚ ਫਿਰ ਪਰਚੇ ਕਿਉਂ ਨਹੀਂ ਗਏ? ਕਿਉਂ ਨਹੀਂ ਕੋਈ ਕਾਰਵਾਈ ਹੋਈ? ਇੱਥੇ ਮਾਤੜ ਨੂੰ ਚੱਕ ਕੇ ਜਦੇ ਅੰਦਰ ਦੇ ਦਿਓ ਤੇ ਪਰਚਾ ਪਾ ਦਿਓ ਜੀ, ਕਰਾਈ ਜਾਓ ਜ਼ਮਾਨਤਾਂ, ਦੇਖੀ ਜਾਓ ਜੀ, ਬਾਅਦ ਚ ਚਲਾਨ ਪੇਸ਼ ਹੋਊ ਨਹੀਂ ਹੋਊ, ਕੋਈ ਸਾਬਤ ਹੋਊ ਨਹੀਂ ਹੋਊ, ਬਾਅਦ ਦੀ ਗੱਲ ਆ। ਪਰ ਇੱਥੇ ਜੇ ਤੁਸੀਂ ਐਡਾ ਬੜਾ ਦੋਸ਼ ਲਾ ਰਹੇ ਹੋ ਕਿ ਜੀ ਇਹ ਡਾਟਾ ਚੋਰ ਨੇ, ਆਹ ਕਰ ਰਹੇ ਨੇ, ਤੇ ਹੁਣ ਤੱਕ ਫਿਰ ਕਾਰਵਾਈ ਕਿਉਂ ਨਹੀਂ? ਇਹਦਾ ਮਤਲਬ ਤੁਸੀਂ ਸਿਰਫ ਲੋਕਾਂ ਦੇ ਮਨਾਂ 'ਚ ਉਹਨਾਂ ਪ੍ਰਤੀ ਪੈਦਾ ਹੋਇਆ ਰੋਸਾ ਘਟਾਉਣ ਦਾ ਰੋਲ ਨਿਭਾ ਰਹੇ ਹੋ। ਇਹ ਤੁਸੀਂ bjp ਨਾਲ ਮਿਲ ਕੇ ਕਰ ਰਹੇ ਹੋ ਜਾਂ bjp ਦੇ ਡਰ ਹੇਠ ਕਰ ਰਹੇ ਹੋ? ਮਾਨ ਸਾਹਿਬ, ਇਹ ਆਪਣੀ ਸਰਕਾਰ ਦਾ ਪੱਖ ਜ਼ਰੂਰ ਕਦੇ ਲੋਕਾਂ ਸਾਹਮਣੇ ਲਿਆਇਓ, ਕਿਉਂਕਿ ਇਹ ਇਸ ਦੇ ਉੱਤੇ ਚਰਚਾ ਖੂਬ ਹੋਣ ਲੱਗੀ ਹੈ ਕਿ ਤੁਸੀਂ ਕੁਝ ਲੁਕੋ ਕੇ ਤਾਂ ਕਰਨ ਲੱਗੇ ਹੋ। ਐਸਕੇਐਮ ਵੱਲੋਂ ਲੈਂਡ ਪੂਲਿੰਗ ਵਾਪਸ ਹੋਣ ਤੋਂ ਬਾਅਦ ਸਮਰਾਲਾ ਦੀ ਅਨਾਜ ਮੰਡੀ 'ਚ ਕੀਤੀ ਗਈ ਜਿੱਤ ਦੀ ਰੈਲੀ ਤੇ ਅਗਲੇ ਮੁੱਦਿਆਂ ਦੇ ਲਈ ਘੜੀ ਗਈ ਰਣਨੀਤੀ ਵਾਲੀ ਰੈਲੀ ਦੀ ਕਾਫੀ ਚਰਚਾ ਹੈ। ਇੱਕ ਚਰਚਾ ਉਹਦੀ ਇਸ ਪੱਖ ਤੋਂ ਹੈ ਕਿ ਸਰਕਾਰ ਦੀਆਂ ਰੋਕਾਂ ਦੇ ਬਾਵਜੂਦ, ਸਰਕਾਰ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ, ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਦੇ ਬਾਵਜੂਦ ਐਸਕੇਐਮ ਦੇ ਸੱਦੇ ਦੇ ਉੱਤੇ ਪੰਜਾਹ ਹਜ਼ਾਰ ਤੋਂ ਵੱਧ ਕਹਿੰਦੇ ਬੰਦਾ ਉੱਥੇ ਇਕੱਠਾ ਹੋਇਆ ਤੇ ਵੱਡੀ ਗਿਣਤੀ ਦੇ ਵਿੱਚ ਕਿੰਨੀਆਂ ਹੀ ਲੋਕਾਂ ਨੂੰ ਜਿਹੜੀਆਂ ਬੱਸਾਂ, ਕਾਰਾਂ, ਗੱਡੀਆਂ, ਟਰੈਕਟਰ, ਟਰਾਲੀਆਂ ਨਹੀਂ ਆਉਣ ਦਿੱਤੀਆਂ, ਉਹ ਵੱਖਰਾ, ਉਹ ਤੋਂ ਬਿਨਾਂ ਵੀ ਇੰਨੇ ਲੋਕ ਪਹੁੰਚੇ। ਔਰ ਉਹ ਵੀ ਉਸ ਮੌਸਮ ਜਦੋਂ ਮੀਂਹ ਵਰਦਾ ਹੋਵੇ, ਹੈ ਨਾ, ਮਾਹੌਲ ਮਤਲਬ ਸਾਜ਼ਗਾਰ ਨਾ ਹੋਵੇ, ਉਹਦੇ ਬਾਵਜੂਦ ਵੀ, ਔਰ ਮੀਂਹ ਦੇ ਵਿੱਚ ਵੀ ਮਤਲਬ ਲੋਕ ਪੰਡਾਲ 'ਚ ਬੈਠੇ ਰਹੇ, ਕਈਆਂ ਨੇ ਉੱਠ ਕੇ ਇੱਧਰ ਉੱਧਰ ਹੋਣ ਦੀ ਕੋਸ਼ਿਸ਼ ਕੀਤੀ, ਤਾਂ ਵੀ ਸਟੇਜ ਤੋਂ ਐਲਾਨ ਹੁੰਦਾ ਰਿਹਾ ਕਿ ਕੋਈ ਗੱਲ ਨਹੀਂ, ਅੱਜ ਮੀਂਹ ਵੀ ਸਹਿਣਾ ਪਊਗਾ, ਸਹਾਂਗੇ। ਉਹਦੇ ਲਈ ਕੁਝ ਕਿਸਾਨ ਆਗੂ ਨੇ ਆਪ ਵੀ ਪੰਡਾਲ 'ਚ ਆ ਕੇ ਲੋਕਾਂ ਨਾਲ ਬੈਠ ਕੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਕਿ ਅਸੀਂ ਹੈਂ ਤੁਹਾਡੇ ਨਾਲ ਹੀ ਹਾਂ, ਕਿ ਅਸੀਂ ਇਕੱਲੇ ਆਪ ਨਹੀਂ ਮੀਂਹ ਤੋਂ ਬਚ ਰਹੇ। ਪਰ ਇਹ ਰੈਲੀ ਇਕੱਲੀ ਲੈਂਡ ਪੂਲਿੰਗ ਦੀ ਜਿੱਤ ਦੇ ਹਵਾਲੇ ਨਾਲ ਹੀ ਨਹੀਂ ਸੀ, ਕੁਝ ਨੁਕਤਿਆਂ ਤੋਂ ਵੀ ਚਰਚਾ ਚਾਹੀਏ। ਨੁਕਤਾ ਸਭ ਤੋਂ ਵੱਡਾ ਉੱਭਰਿਆ ਕਿ ਹੜ੍ਹਾਂ ਨਾਲ ਨਜਿੱਠਣ ਦੇ ਲਈ ਕਿੱਥੇ ਆ ਪੰਜਾਬ ਸਰਕਾਰ? ਇਸ ਮੌਕੇ ਪੰਜਾਬ ਦੇ ਵਿੱਚ ਹੁਣ ਨੌਂ ਤੋਂ ਦਸ ਜ਼ਿਲ੍ਹੇ ਹੋ ਗਏ, ਜਿਹੜੇ ਕੱਲ੍ਹ ਤੱਕ ਦੋ ਦਿਨ ਤੱਕ ਛੇ ਤੋਂ ਸੱਤ ਜ਼ਿਲ੍ਹੇ ਸੀ, ਹੁਣ ਨੌਂ ਤੋਂ ਦਸ ਜ਼ਿਲ੍ਹੇ ਅਜਿਹੇ ਨੇ ਜਿਹੜੇ ਹੜ੍ਹ ਦੀ ਮਾਰ ਹੇਠ ਨੇ। ਰਾਵੀ, ਬਿਆਸ, ਸਤਲੁਜ, ਮਤਲਬ ਇੱਕ ਲੱਖ ਏਕੜ ਤੋਂ ਉੱਪਰ ਜ਼ਮੀਨ ਤਬਾਹ ਹੋ ਗਈ ਆ। ਖੇਤੀ ਮਾਹਿਰਾਂ ਦਾ ਮੰਨਣਾ ਹੈ ਕਿ ਕੱਲੀ ਫਸਲ ਹੀ ਤਬਾਹ ਨਹੀਂ ਹੋਈ, ਅਗਲੀ ਵਾਰ ਜਦੋਂ ਫਸਲ ਬਿਜਾਈ ਦਾ ਸਮਾਂ ਆਏਗਾ ਉਹਦੇ ਲਈ ਮੋਟਰਾਂ ਦੀ, ਜਿਵੇਂ ਪਾਣੀ ਪੈ ਗਿਆ, ਇੰਜਣ ਖਰਾਬ ਹੋ ਗਏ, ਮੋਟਰ ਖਰਾਬ ਹੋ ਗਈ, ਹੈ ਨਾ, ਤੇ ਫਿਰ ਉਹ ਤੋਂ ਬਾਅਦ ਖੇਤ ਦੇ ਵਿੱਚ ਮਿੱਟੀ ਆ ਕੇ ਭਰ ਗਈ ਜਾਂ ਮਿੱਟੀ ਹੜ੍ਹ ਕੇ ਚਲੀ ਗਈ, ਉਹ ਸਾਰੀ ਪ੍ਰਕਿਰਿਆ ਦੇ ਲਈ ਫਿਰ ਕਹਿੰਦੇ ਖੇਤ ਤਿਆਰ ਕਰਨ ਦਾ ਜਿਹੜਾ ਖਰਚਾ ਉਹ ਵੀ ਵੱਧ ਗਿਆ। ਤੇ ਇਸ ਨੂੰ ਲੈ ਕੇ ਐਸਕੇਐਮ ਦੀ ਰੈਲੀ ਦੌਰਾਨ ਸਟੇਜ ਤੋਂ ਇਹ ਸਵਾਲ ਉੱਠੇ ਕਿ ਹੜ੍ਹਾਂ ਨਾਲ ਨਜਿੱਠਣ ਲਈ ਸਰਕਾਰ ਦੀ ਕੋਈ ਪਾਲਿਸੀ ਹੈ, ਸਰਕਾਰ ਦੀ ਕੋਈ ਨੀਤੀ ਹੈ? ਹਰ ਸਾਲ ਹੜ੍ਹ ਆਉਂਦੇ ਨੇ, ਇਸੇ ਤਰ੍ਹਾਂ ਇਹ ਦਰਿਆ ਮਾਰ ਕਰਦੇ ਨੇ ਤੇ ਡੈਮਾਂ ਦੇ ਵਿੱਚੋਂ ਬੇਲੋੜਾ, ਬੇਅਰਥਾ ਹੈ, ਬਿਨਾਂ ਕਿਸੇ ਯੋਜਨਾ ਤੋਂ ਪਾਣੀ ਛੱਡ ਦਿੱਤਾ ਜਾਂਦਾ ਹੈ, ਜਦੋਂ ਕਿ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਤੁਹਾਡੇ ਕੋਲ ਪਹਿਲਾਂ ਜਾਣਕਾਰੀ ਹੁੰਦੀ ਹੈ ਕਿ ਆਉਂਦੇ ਸਮੇਂ 'ਚ ਇੰਨਾ ਮੀਂਹ ਪੈਣਾ ਹੈ, ਇੰਨਾ ਡੈਮਾਂ 'ਚ ਪਾਣੀ ਆਉਣਾ ਹੈ, ਉਸ ਦੇ ਬਾਵਜੂਦ ਵੀ ਇਹ ਸਮਾਂ ਰਹਿੰਦਾ, ਕਿਉਂ ਨਹੀਂ ਇਸ ਤਰੀਕਾ ਕਰ? ਫਿਰ ਚੋਇਆਂ ਦੀ ਸਫਾਈ, ਨਾਲਿਆਂ ਦੀ ਸਫਾਈ, ਇਹ ਮੁੱਦਾ ਹਰ ਵਾਰ ਉੱਠਦਾ ਤੇ ਹਰ ਵਾਰ ਕਿਹਾ ਜਾਂਦਾ ਪਹਿਲਾਂ ਪ੍ਰਬੰਧ ਕਰ ਲਏ ਜੀ, ਪਰ ਪ੍ਰਬੰਧਾਂ ਦਾ ਜਲੂਸ ਇਹ ਚੀਜ਼ਾਂ ਕੱਢ ਦਿੰਦੀਆਂ। ਕੀ ਇਸ ਲਈ ਅਣਦੇਖੀ ਕੀਤੀ ਜਾਂਦੀ ਕਿ ਜੇ ਪ੍ਰਬੰਧ ਹੋ ਗਏ, ਜੇ ਨਾਲੇ ਦਰਿਆ ਹੈ ਚੋਏ ਸਾਫ਼ ਹੋ ਗਏ, ਬੰਨ ਪੱਕੇ ਹੋ ਗਏ, ਹੈ ਨਾ, ਤੇ ਫਿਰ ਜੇ ਹੜ੍ਹ ਨਾ ਆਇਆ ਫਿਰ ਲੋਕਾਂ ਨੂੰ ਸਰਕਾਰ ਕਿਵੇਂ ਚੇਤੇ ਆਊਗੀ? ਫਿਰ ਸਾਨੂੰ ਜਾ ਕੇ ਫੋਟੋਆਂ ਖਿਚਾਉਣ ਦਾ ਕਿਵੇਂ ਮੌਕਾ ਮਿਲੂਗਾ, ਹੈ ਨਾ? ਸਾਨੂੰ ਲੋਕਾਂ ਦੇ ਵਿੱਚ ਮੌਕੇ ਦਾ ਜਾਇਜ਼ਾ ਲੈਣ ਦਾ ਕਿਵੇਂ ਮਿਲੂਗਾ? ਫਿਰ ਇਹਦੇ ਹੜ੍ਹਾਂ ਦੇ ਨੁਕਸਾਨ ਦੇ ਭਰਪਾਈ ਦੇ ਮਾਮਲੇ 'ਚ ਫੰਡਾਂ ਨੂੰ ਇੱਧਰ ਉੱਧਰ ਸੱਜੇ ਖੱਬੇ ਕਰਨ ਦਾ ਮੌਕਾ ਕਿਵੇਂ ਮਿਲੂਗਾ? ਕੀ ਇਸ ਲਈ ਕਿ ਲੋਕ ਸਾਨੂੰ ਭੁੱਲੇ ਨਾ ਜਾਣ ਜੇ ਪ੍ਰਬੰਧ ਹੀ ਸਹੀ ਹੋਣ ਤਦ ਨਹੀਂ ਕੀਤੇ ਜਾਂਦੇ, ਜਾਂ ਸਰਕਾਰ ਦਾ ਏਜੰਡਾ ਹੀ ਨਹੀਂ? ਮਤਲਬ ਵਿਹੜੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਜਦੋਂ ਮੁਸੀਬਤ ਪੈ ਗਈ ਫਿਰ ਚੋਪਰ ਉਡਾ ਲਓ। ਬਈ ਪਹਿਲਾਂ ਕੈਪਟਨ ਅਮਰਿੰਦਰ ਚੌਪਰ ਤੇ ਉੱਡਦਾ ਸੀ, ਫਿਰ ਹੁਣ bhagwantmann ਉੱਡਣ ਲੱਗ ਪਿਆ। ਫਰਕ ਵੀ ਆ, ਕਿਹੜਾ ਬਦਲਾਅ ਆਇਆ? ਚਿੜੀ ਦੇ ਪੰਜੇ ਜਿੰਨਾ ਪੰਜਾਬ ਮੁੱਖ ਮੰਤਰੀ bhagwantmann ਜੀ ਤੁਹਾਡੇ ਬੋਲ, ਪੰਜਾਬ ਉੱਡਾ ਹੀ ਆ ਹੁਣ ਵੀ, ਤੇ ਤੁਸੀਂ ਕਿਸ਼ਤੀਆਂ ਮੂਹਰੇ, ਮਸ਼ੀਨਾਂ ਮੂਹਰੇ ਖੜ ਕੇ ਫੋਟੋਆਂ ਖਿਚਾਉਂਦੇ ਹੋ ਕਿ ਲਓ ਜੀ ਆ ਗਏ ਮੁੱਖ ਮੰਤਰੀ ਸਾਹਿਬ। ਫਿਰ ਖਬਰਾਂ ਕੀ ਲੱਗਦੀਆਂ ਕਿ ਹੜ੍ਹ ਪ੍ਰਭਾਵਿਤ ਖੇਤਰ ਦਾ ਮੰਤਰੀ ਨੇ ਕੀਤਾ ਦੌਰਾ, ਹੜ੍ਹ ਪ੍ਰਭਾਵਿਤ ਖੇਤਰ ਦਾ ਡੀਸੀ ਨੇ ਕੀਤਾ ਦੌਰਾ, ਹੜ੍ਹ ਪ੍ਰਭਾਵਿਤ ਖੇਤਰ ਦਾ ਮੁੱਖ ਮੰਤਰੀ ਨੇ ਕੀਤਾ ਦੌਰਾ, ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਉਹ ਭਰਾਵਾ, ਸਮੱਸਿਆਵਾਂ ਦਾ ਹੱਲ ਕਿਉਂ ਨਹੀਂ ਸਰਕਾਰ ਕੋਲ? ਇਹ ਐਸਕੇਐਮ ਨੇ ਇੱਕ ਹੋਰ ਨੁਕਤਾ ਛੂਹਿਆ ਇਸੇ ਮਾਮਲੇ ਤੇ। ਉਹ ਕਹਿੰਦੇ ਜਦੋਂ ਪਰਾਲੀ ਨੂੰ ਅੱਗ ਲੱਗਦੀ ਆ ਤਦ ਕਹਿੰਦੇ ਕਿ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਸੈਟਲਾਈਟ ਤਸਵੀਰਾਂ ਦੇ ਹਵਾਲੇ ਨਾਲ ਰੈੱਡ ਐਂਟਰੀਆਂ ਪਾਉਂਦਾ ਹੈ, ਪਰਚੇ ਪਾਉਂਦਾ ਹੈ, ਕਾਨੂੰਨੀ ਕਾਰਵਾਈ ਕਰਦਾ ਹੈ, ਕਿਸਾਨਾਂ ਨੂੰ ਮਿਲਣ ਵਾਲੀਆਂ ਸਹੂਲਤਾਂ 'ਚੋਂ ਉਹਨਾਂ ਨੂੰ ਬਾਹਰ ਕਰ ਦਿੰਦਾ ਕਿ ਲਓ ਜੀ, ਸੈਟਲਾਈਟ ਤਸਵੀਰ ਆ ਗਈ ਤੁਹਾਡੀ, ਜਿਹਦੇ ਰਾਹੀਂ ਪਤਾ ਲੱਗ ਗਿਆ ਕਿ ਜੀ ਤੁਸੀਂ ਪਰਾਲੀ ਨੂੰ ਅੱਗ ਲਾਈ ਆ, ਤੁਸੀਂ ਸਾਡੇ ਅੱਧੇ ਏਕੜ ਚ ਲਾਈ ਹੋਵੇ, ਤੁਹਾਡੀ ਜਿੰਨੀ ਏਕੜ ਦੀ ਫਸਲ ਹੈ ਓਨੇ ਦੇ ਮਾਮਲੇ ਤੁਹਾਡੀ ਜਿਹੜੀਆਂ ਸਹੂਲਤਾਂ ਸੀ ਉਹ ਬੰਦ ਹੈ ਜੀ, ਰੈੱਡ ਐਂਟਰੀ ਹੋ ਗਈ ਜੀ ਤੁਹਾਡੇ ਤੇ। ਐਸਕੇਐਮ ਦੀ ਸਟੇਜ ਤੋਂ ਸਵਾਲ ਹੈ ਕਿ ਜਨਾਬ, ਹੜ੍ਹਾਂ ਦੇ ਮਾਮਲੇ 'ਚੋਂ ਸੈਟਲਾਈਟ ਨਹੀਂ ਚੱਲਦਾ, ਫਸਲ ਬਰਬਾਦੀ ਦੇ ਮਾਮਲੇ 'ਚੋਂ ਸੈਟਲਾਈਟ ਨਹੀਂ ਚੱਲਦਾ? ਸੋ ਮੈਂ ਇੱਕ ਕੱਲ੍ਹ ਉਹ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀਗਾ, ਉਹ ਕਹਿੰਦੇ ਵੀ ਜਦੋਂ ਕਾਰਾਂ ਗੱਡੀਆਂ ਸੜਕਾਂ ਤੋਂ ਲੰਘਦੀਆਂ ਤਾਂ ਸੀਟ ਬੈਲਟ ਨਹੀਂ ਲਾਈ, ਉਹਦੀ ਵੀ ਕੈਮਰੇ ਨਾਲ ਚਲਾਨ ਹੋ ਜਾਂਦਾ ਹੈ, ਹੈ ਨਾ? ਜੇ ਜੇ ਮੂਹਰੇ ਨੰਬਰ ਪਲੇਟ ਟੁੱਟੀ ਆ, ਉਹਦਾ ਵੀ ਚਲਾਨ ਹੋ ਜਾਂਦਾ ਹੈ, ਜੇ ਰੈੱਡ ਲਾਈਟ ਟੱਪ ਕੇ ਤਾਂ ਵੀ ਕੈਮਰੇ ਰਾਹੀਂ ਚਲਾਨ ਹੋ ਜਾਂਦਾ ਹੈ। ਕਿ ਜਿਹੜੇ ਕੈਮਰਿਆਂ 'ਚ ਇਹ ਸਾਰਾ ਕੁਝ ਦਿਖਦਾ, ਉਹਨਾਂ ਕੈਮਰਿਆਂ 'ਚ ਟੁੱਟੀਆਂ ਹੋਈਆਂ ਸੜਕਾਂ, ਭਰਿਆ ਹੋਇਆ ਪਾਣੀ, ਖੁੱਲੇ ਸੀਵਰੇਜ ਉਹ ਨਹੀਂ ਦਿਖਦੇ? ਉਸੇ ਤਰ੍ਹਾਂ ਜਿਹੜੇ ਸੈਟਲਾਈਟ ਦੇ ਵਿੱਚ ਤੁਹਾਨੂੰ ਖੇਤ ਨੂੰ ਅੱਗ ਲੱਗੀ ਦਿਖਦੀ ਆ, ਉੱਥੇ ਪਾਣੀ ਖੜਾ ਨਹੀਂ ਦਿਖਦਾ? ਕਿ ਸੈਟਲਾਈਟ ਅੱਗੇ ਦਿਖਾਉਂਦਾ, ਪਾਣੀ ਦਿਖਾਉਂਦਾ ਹੀ ਨਹੀਂ, ਫਸਲ ਬਰਬਾਦ ਵਿਛੀ ਹੋਈ ਦਿਖਾਉਂਦਾ ਹੀ ਨਹੀਂ? ਫਿਰ ਗਿਰਦਾਵਰੀਆਂ ਦੀ ਕੀ ਲੋੜ ਰਹਿ ਗਈ ਜੀ? ਟੈਕਨੋਲੋਜੀ ਦੇ ਯੁੱਗ ਦੇ ਵਿੱਚ ਕਰੋ ਨਾ ਉਸੇ ਤਰ੍ਹਾਂ ਫੈਸਲਾ, ਜਿਵੇਂ ਉਹ ਰੈੱਡ ਐਂਟਰੀ ਪਾਉਂਦੇ ਹੋ ਉਵੇਂ ਹੀ ਖਾਤੇ 'ਚ ਪੈਸੇ ਪਾ ਦਿਓ। ਕਿੱਥੇ ਹੈ ਚਾਰਜ ਹੋਈ, ਕਿੱਥੇ ਹੈ ਕੋਸ਼ਿਸ਼? ਇਹਦੇ ਨਾਲ ਹੀ ਵੱਡਾ ਨੁਕਤਾ ਆਇਆ ਖੇਤੀ ਨੀਤੀ ਨੂੰ ਲੈ ਕੇ। ਬਾਦਲਾਂ ਦਾ ਰਾਜ, ਕਿਸਾਨਾਂ ਦਾ ਰਾਜ, ਕਹਿੰਦੇ ਜੀ ਪਿੰਡਾਂ ਦੀ ਪਾਰਟੀ ਜੀ, ਕਿਸਾਨਾਂ ਦੀ ਪਾਰਟੀ ਜੀ। ਪੰਜਾਬ ਦੇ ਪੱਲੇ ਇੱਕ ਮਜ਼ਬੂਤ ਖੇਤੀ ਪਾਲਿਸੀ ਨਹੀਂ ਪਾ ਸਕੇ। ਕੈਪਟਨ ਜੀ ਬਣਾ ਲਈ ਜੀ, ਕਮੇਟੀ ਬਣ ਗਈ ਜੀ, ਤਿਆਰ ਹੋ ਗਿਆ ਜੀ, ਚਰਚਾ ਜੀ, ਲਓ ਜੀ ਇਸ ਪਰ ਡਿਸਕਸ ਕਰਾ ਲਈ ਜੀ, ਲਓ ਜੀ ਲਾਗੂ ਕਰਾਂਗੇ, ਲੱਭੇ ਨਹੀਂ ਕਦੇ ਕਿਤੇ। ਆ ਗਈ bhagwantmann ਦੀ ਸਰਕਾਰ, ਲਓ ਜੀ ਇੰਨੇ ਹਜ਼ਾਰ ਲੋਕਾਂ ਨਾਲ ਰਾਏ ਹੋ ਗਈ ਜੀ, ਇੰਨੇ ਖੇਤੀ ਮਾਹਿਰਾਂ ਦੀ ਗੱਲ ਆ ਗਈ ਜੀ, ਅਬ ਬਣ ਗਈ ਜੀ ਸੂਬੇ ਦੀ ਖੇਤੀ ਪਾਲਿਸੀ। ਕਿੱਥੇ ਆ? ਕਿ ਕਾਗਜ਼ੇ ਕਾਲੇ ਕੀਤੇ ਆ ਜਾਂ ਉਹ ਵੀ ਨਹੀਂ ਕੀਤੇ, ਮੂੰਹ ਜ਼ਬਾਨੀ ਬਿਆਨੀ ਹੀ ਹੈ। ਕੱਲ ਐਸਕੇਐਮ ਦੀ ਸਟੇਜ ਤੋਂ ਆਇਆ ਸਵਾਲ ਕਿ ਭਾਈ ਖੇਤੀ ਨੀਤੀ ਤਾਂ ਲਿਆਓ। ਖੁੱਡੀਆਂ ਸਾਹਿਬ ਅਜੇ ਵੀ ਕਹੀ ਜਾਂਦੇ ਆ ਕਿ ਤਿਆਰ ਆ ਜੀ, ਬਸ ਆਜੂ, ਪਰ ਆ ਬਸ ਸਾਲ ਰਹਿ ਗਿਆ। ਕਿਉਂ ਨਹੀਂ? ਪੰਜਾਬ ਦੇ ਕੋਲ ਖੇਡ ਖੇਡ ਨੀਤੀ ਨਹੀਂ, ਪੰਜਾਬ ਦੇ ਕੋਲ ਸੱਭਿਆਚਾਰ ਨੀਤੀ ਨਹੀਂ, ਪੰਜਾਬ ਦੇ ਕੋਲ ਆਪਣੀ ਸਿੱਖਿਆ ਨੀਤੀ ਨਹੀਂ, ਪੰਜਾਬ ਦੇ ਕੋਲ ਆਪਣੀ ਖੇਤੀ ਨੀਤੀ ਨਹੀਂ, ਨਾ ਆਰਥਿਕ ਨੀਤੀ। ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਸੋ ਇਹਦੇ ਮਾਮਲੇ ਦੇ ਵਿੱਚ ਸਰਕਾਰ ਘਿਰਦੀ ਨਜ਼ਰ ਆ ਰਹੀ ਹੈ। ਸੋ ਇਸ ਲਈ ਐਸਕੇਐਮ ਦੀ ਸਟੇਜ ਤੋਂ ਚੰਗਾ ਇਹ ਮੁੱਦਾ ਉੱਭਰਿਆ, ਜਿਸ ਮੁੱਦੇ ਦਾ ਜਵਾਬ ਸਹੀ ਰੂਪ ਦੇ ਵਿੱਚ ਸਰਕਾਰ ਕੋਲ ਨਹੀਂ ਸੀਗਾ, ਤੇ ਪਰ ਐਸਕੇਐਮ ਦੀ ਰੈਲੀ ਸਫਲ ਵੀ ਰਹੀ।
ਤੇ ਕਿਤੇ ਨਾ ਕਿਤੇ ਪੰਜਾਬ ਦੇ ਮੁੱਦਿਆਂ ਤੇ, ਕਿਸਾਨੀ ਦੇ ਮੁੱਦਿਆਂ ਤੇ ਕੇਂਦਰਿਤ ਹੋਣ ਦੇ ਨਾਲ ਨਾਲ ਉਹਨਾਂ ਨੇ ਮਜ਼ਦੂਰਾਂ ਦੀ, ਉਹਨਾਂ ਨੇ ਛੋਟੇ ਦੁਕਾਨਦਾਰਾਂ ਦੀ ਵੀ ਗੱਲ ਕੀਤੀ ਕਿ ਇਹਨਾਂ ਹੜ੍ਹਾਂ ਨਾਲ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਲਈ ਵੀ ਕੋਈ ਯੋਜਨਾ ਬਣਾ ਲਿਓ ਨਾਲ। ਜੇ ਘਾਟਾ ਵਾਧਾ, ਜੇ ਚਾਲੀ ਹਜ਼ਾਰ ਕਿੱਲੇ ਦਾ ਮੰਗੋ, ਸੱਠ ਹਜ਼ਾਰ ਮੰਗੋ, ਜੇ ਸਰਕਾਰ ਕਿਸੇ ਨੂੰ ਦਸ ਹਜ਼ਾਰ ਪੰਜ ਹਜ਼ਾਰ ਦੇ ਵੀ ਦਊ ਕੁਛ, ਹੈ ਨਾ, ਤੇ ਕਹਿੰਦੇ ਫਿਰ ਜਿਹੜੀ ਉਹਦੇ ਉੱਤੇ ਲੇਬਰ ਹੁੰਦੀ ਹੈ ਜੀ, ਜਿਹਨੇ ਕੰਮ ਕਰਨਾ, ਮੰਨ ਲਓ ਝੋਨੇ ਦੀ ਵਢਾਈ ਹੈ, ਜੇ ਹੁਣ ਉਹਦਾ ਨੁਕਸਾਨ ਹੋ ਗਿਆ, ਉਹਦੀ ਵਾਢੀ ਨਹੀਂ ਹੋਣੀ, ਉਹਨੇ ਵਾਹੁਣੀ ਹੋਆ ਬਾਅਦ ਚੋਂ, ਤਾਂ ਫਿਰ ਇਹਦਾ ਮਤਲਬ ਉਹ ਕੰਬਾਈਨ ਵਾਲੇ ਦਾ, ਹੱਥੀਂ ਲੇਬਰ ਵਾਲੇ ਦਾ, ਜੇ ਕਪਾਹ ਵਾਲੇ ਨੇ ਕਪਾਹ ਵਾਲੇ ਦਾ, ਜੇ ਸਬਜ਼ੀਆਂ ਭਾਜੀਆਂ ਵਾਲੇ ਨੇ ਉਹਨਾਂ ਦੇ ਤੋੜਨ ਦਾ, ਜਿਹੜੀ ਉਹ ਦਿਹਾੜੀ ਮਰੀ, ਤੇ ਪੇਂਡੂ ਖੇਤਰ ਦੇ ਦੁਕਾਨਦਾਰਾਂ ਦਾ ਜਿਹੜਾ ਨੁਕਸਾਨ, ਇਹ ਸਾਰੀ ਪ੍ਰਕਿਰਿਆ ਦੀ ਪੂਰਤੀ ਲਈ ਕੋਈ ਯੋਜਨਾ ਹੈ? ਕਹਿੰਦੇ ਨਹੀਂ, ਸਰਕਾਰ ਚੁੱਪ ਹੈ। ਚੁੱਪ ਆਪੇ ਭਾਈ, ਜਦੋਂ ਕੋਈ ਨੀਤੀ ਨਹੀਂ ਬਣਾਉਣੀ। ਸੋ ਖੇਤੀ ਨੀਤੀ ਬਣਾਓ ਜਨਾਬ, ਉਹਦੇ ਪਰ ਮੰਥਨ ਕਰੋ, ਕਿਸਾਨ ਜਥੇਬੰਦੀਆਂ ਨੂੰ, ਖੇਤੀ ਮਾਹਿਰਾਂ ਨੂੰ, ਯੂਨੀਵਰਸਿਟੀਆਂ ਦੇ ਨੁਮਾਇੰਦਿਆਂ ਨੂੰ, ਹੈ ਨਾ, ਬੁੱਧੀਜੀਵੀਆਂ ਨੂੰ ਬਿਠਾਓ ਤੇ ਗੱਲ ਕਰ ਲਓ। ਪਰ ਖਬਰ ਦਿੱਲੀ ਤੋਂ ਆ ਰਹੀ ਹੈ ਜੀ ਨਿਕਲ ਕੇ, ਕਹਿੰਦੇ ਜੀ ਨਰਿੰਦਰ modi ਹੋਰਾਂ ਦੀ ਕੈਬਨਿਟ ਦੇ ਵਿੱਚ ਫੇਰ ਬਦਲ ਦੇਖਣ ਨੂੰ ਮਿਲ ਸਕਦਾ। ਵੈਸੇ ਤਾਂ ਭਾਰਤੀ ਜਨਤਾ ਪਾਰਟੀ ਦੇ ਮੂਹਰੇ ਇੱਕ ਚੁਣੌਤੀ ਖੜੀ ਹੈ ਆਪਣੇ ਪ੍ਰਧਾਨ ਨੂੰ ਲੈ ਕੇ, ਆਪਣੇ ਉਮੀਦਵਾਰ ਉਪ ਰਾਸ਼ਟਰਪਤੀ ਨੂੰ ਲੈ ਕੇ, ਦੂਸਰੇ ਪਾਸੇ ਸਰਕਾਰੀ ਚੁਣੌਤੀਆਂ ਵੀ ਹੈਗੀਆਂ। ਇਸ ਮੌਕੇ ਜਦੋਂ ਉਪ ਰਾਸ਼ਟਰਪਤੀ ਚੋਣ ਸਿਰ ਤੇ ਆ ਨੌਂ ਤਰੀਕ ਨੂੰ, ਤੇ ਦੱਖਣੀ ਸੂਬੇ ਦੇ ਹਵਾਲੇ ਨਾਲ ਘਾਟ ਦੇ ਦਿੱਤੀ ਵਿਰੋਧੀ ਧਿਰ ਨੇ ਬਰਾਬਰ ਉਸੇ ਖੇਤਰ ਤੋਂ ਲਿਆ ਕੇ ਚੰਦਰ ਬਾਬੂ ਨਾਇਡੂ ਲਈ ਵੀ ਸਮੱਸਿਆ ਖੜੀ ਹੋ ਗਈ, ਕਿਹੜੇ ਪਾਲੇ 'ਚ ਤੁਲੇ ਹੋਣਾ। ਸੋ ਇਸ ਦੁਵਿਧਾ ਦੇ ਵਿੱਚ ਚੋਣ ਤਾਂ ਫਸ ਗਈ। ਸੋ ਇੱਕ ਪਾਸੇ ਤਾਂ ਉਪ ਰਾਸ਼ਟਰਪਤੀ ਚੋਣ ਮਾਮਲਾ, ਦੂਸਰੇ ਪਾਸੇ ਬਿਹਾਰ ਦੀਆਂ ਚੋਣਾਂ ਦਾ ਮਾਮਲਾ, ਤੇ ਇਸ ਲਈ ਹੋ ਸਕਦਾ ਕਿ ਬਿਹਾਰ ਦਾ ਕੋਈ ਨੁਮਾਇੰਦਾ, ਹੈ ਨਾ, ਗੱਠਜੋੜ ਵਾਲਿਆਂ ਚੋਂ ਜਾਂ ਆਪਣਿਆਂ ਚੋਂ ਕਿਸੇ ਨੂੰ ਨੁਮਾਇੰਦਗੀ ਦੇਣੀ ਪੈ ਜਾਵੇ ਤਾਂ ਕਿ ਭਾਈ ਬਿਹਾਰ ਨੂੰ ਕਹਿਣ ਜੋਗੇ ਹੋ ਜਾਈਏ। ਫਿਰ ਆਪਣੇ ਪ੍ਰਧਾਨ ਨੂੰ ਲੈ ਕੇ ਜੇਪੀ ਨੱਡਾ ਹੋਰਾਂ ਦੀ ਥਾਂ ਦੇ ਉੱਤੇ ਨਵਾਂ ਪ੍ਰਧਾਨ। ਸੋ ਇਹ ਤਿੰਨ ਨੁਕਤੇ ਕਹਿੰਦੇ ਉਪ ਰਾਸ਼ਟਰਪਤੀ ਚੋਣ, ਪਾਰਟੀ ਦਾ ਰਾਸ਼ਟਰੀ ਪ੍ਰਧਾਨ ਤੇ ਬਿਹਾਰ ਚੋਣਾਂ, ਇਹਨਾਂ ਤਿੰਨ ਨੁਕਤਿਆਂ ਨੂੰ ਲੈ ਕੇ ਕਹਿੰਦੇ ਖਾਸੀ ਚਰਚਾ ਹੈ ਕਿ ਵੀ ਇਹਦੇ ਆਧਾਰ ਦੇ ਉੱਤੇ ਕੇਂਦਰ ਸਰਕਾਰ, ਭਾਜਪਾ ਸਰਕਾਰ ਆਪਣੀ ਕੈਬਨਿਟ ਦੇ ਵਿੱਚ ਸੱਜਾ ਖੱਬਾ ਕੁਝ ਕਰ ਸਕਦੀ ਹੈ। ਸੋ ਆਉਂਦੇ ਦਿਨਾਂ 'ਚ modi ਕੈਬਨਿਟ ਦੇ ਵਿੱਚ ਫੇਰ ਬਦਲ ਦਿਖਣ ਦੀ ਵੀ ਪੂਰੀ ਸੰਭਾਵਨਾ ਬਣ ਗਈ ਹੈ। ਦੇਖਦੇ ਹਾਂ ਜੀ ਕਿਹਦੀ ਛੁੱਟੀ ਹੁੰਦੀ ਹੈ ਤੇ ਕਿਹਨੂੰ ਥਾਂ ਮਿਲਦੀ ਹੈ। ਨਜ਼ਰ ਇਹਦੇ ਤੇ ਵੀ ਰੱਖਾਂਗੇ। ਬਹੁਤ ਬਹੁਤ ਸ਼ੁਕਰੀਆ।